ਬਠਿੰਡਾ ਦੇ ਅੰਦਰ ਅੱਤਵਾਦ ਦਾ ਸਿਰ ਕੱਟਿਆ ਹੋਇਆ ਪੁਤਲਾ ਜਲਾਇਆ ਗਿਆ। ਦਿੱਲੀ ਵਿੱਚ ਹੋਏ ਬਲਾਸਟ ਤੋਂ ਬਾਅਦ ਬਠਿੰਡਾ ਦੇ ਅੰਦਰ ਭਾਜਪਾ ਵਰਕਰਾਂ ਵੱਲੋਂ ਆਤੰਕਵਾਦ ਦਾ ਸਿਰ ਕੱਟਿਆ ਹੋਇਆ ਪੁਤਲਾ ਜਲਾ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਇਹਨਾਂ ਵੱਲੋਂ ਕਿਹਾ ਗਿਆ ਕਿ ਅਸੀਂ ਅੱਤਵਾਦ ਨੂੰ ਸਿਰ ਕਦੇ ਵੀ ਨਹੀਂ ਚੁੱਕਣ ਦੇਵਾਂਗੇ। ਬਠਿੰਡਾ ਦੇ ਅੰਦਰ ਪ੍ਰਦਰਸ਼ਨ ਕਰਦੇ ਹੋਏ ਬੀਜੇਪੀ ਵਰਕਰਾਂ ਦਾ ਕਹਿਣਾ ਹੈ ਕਿ ਦੇਸ਼ ਕਦੇ ਵੀ ਅੱਤਵਾਦ ਨੂੰ ਸਿਰ ਨਹੀਂ ਚੁੱਕਣ ਦੇਵੇਗਾ ਅਤੇ ਇਹਨਾਂ ਨੂੰ ਮਿਸਾਲੀ ਸਜ਼ਾ ਮਿਲੇਗੀ। ਅਸੀਂ ਇਸ ਬਲਾਸਟ ਵਿੱਚ ਸ਼ਹੀਦ ਹੋਏ ਲੋਕਾਂ ਨੂੰ ਸ਼ਰਧਾਂਜਲੀ ਦਿੰਦੇ ਹਾਂ ਅਤੇ ਅੱਤਵਾਦ ਦੇ ਖਿਲਾਫ ਸਾਡਾ ਸਾਫ਼ ਕਹਿਣਾ ਹੈ ਕਿ ਕਦੇ ਵੀ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਕਿ ਦੇਸ਼ ਦੇ ਉੱਤੇ ਕਿਸ ਤਰ੍ਹਾਂ ਦਾ ਕੋਈ ਹਮਲਾ ਹੋਵੇ। ਆਓ ਤੁਹਾਨੂੰ ਇਹ ਸਾਰੀਆਂ ਤਸਵੀਰਾਂ ਦਿਖਾਉਂਦੇ ਹਾਂ ਬਠਿੰਡਾ ਦੀਆਂ, ਜਿੱਥੇ ਭਾਜਪਾ ਵਰਕਰਾਂ ਵੱਲੋਂ ਅੱਜ ਇੱਕ ਰੋਸ ਪ੍ਰਦਰਸ਼ਨ ਕੀਤਾ ਗਿਆ ਤਾਂ ਅੱਤਵਾਦ ਦੇ ਖਿਲਾਫ ਜਿਹੜਾ ਹੈ ਸਿਰ ਕੱਟਿਆ ਹੋਇਆ ਪੁਤਲਾ ਇਹਨਾਂ ਵੱਲੋਂ ਜਲਾਇਆ ਗਿਆ।
ਜਿਹੜੀ ਉਹਨਾਂ ਦੀ ਮਾਨਸਿਕਤਾ ਹੈ, ਉਹ ਸਾਫ਼ ਜ਼ਾਹਰ ਹੁੰਦੀ ਹੈ ਕਿ ਇੱਕ ਡਾਕਟਰ ਬਣਨ ਦੇ ਬਾਵਜੂਦ ਵੀ ਅਜਿਹੀਆਂ ਜ਼ਹਿਰਾਂ ਤਿਆਰ ਕੀਤੀਆਂ ਗਈਆਂ ਜਿਹਨਾਂ ਲੱਖਾਂ ਬੰਦਾ
गोली मारो सालों को!
देश के गद्दारों को
गोली मारो सालों को!
पाकिस्तान मुर्दाबाद!
मुर्दाबाद, मुर्दाबाद! भारत माता की! वंदे मातरम! वंदे मातरम! भारतीय सेना जिंदाबाद!
जिंदाबाद, जिंदाबाद!
जिस हिंदू का खून न खौले,
खून नहीं वो पानी है।
ਕੱਲ ਜੋ ਲਾਲ ਕਿਲੇ ਦੇ ਉੱਤੇ ਆਤੰਕੀ ਹਮਲਾ ਕੀਤਾ ਗਿਆ, ਉਹ ਬਹੁਤ ਹੀ ਨਿੰਦਨੀय ਔਰ ਦੁਰਭਾਗਿਆਪੂਰਨ ਹੈ, ਕਿਉਂਕਿ ਕੱਲ ਹੀ ਕੁਝ ਆਤੰਕੀ ਜਿਹੜੇ ਹੈਗੇ ਆ, ਉਹ ਬਹੁਤ ਵੱਡੀ ਮਾਤਰਾ ਦੇ ਨਾਲ ਫੜੇ ਗਏ ਸੀ, ਜੋ ਕਿ ਇੱਕ ਬਹੁਤ ਪੜ੍ਹੇ ਲਿਖੇ, ਅਸੀਂ ਕਹਿ ਸਕਦੇ ਹਾਂ, ਕਮਿਊਨਿਟੀ ਦੇ ਵਿੱਚੋਂ ਸੀ। ਇਹ ਸਾਡੇ ਦੇਸ਼ ਦੇ ਲਈ ਬਹੁਤ ਹੀ ਵੱਡੀ ਇੱਕ, ਮੈਂ ਕਹਿ ਸਕਦਾ, ਘਟਨਾ ਹੈ। ਜਿਹੜੇ ਇਹੋ ਜਿਹੇ ਪੜ੍ਹੇ ਲਿਖੇ ਨੌਜਵਾਨ, ਜਿਨ੍ਹਾਂ ਨੂੰ ਅਸੀਂ ਟੈਕਸ ਦੇ ਕੇ, ਅਸੀਂ ਆਪਣੇ ਟੈਕਸ ਪੇਅਰ ਦੇ ਵਿੱਚੋਂ ਇਹਨਾਂ ਨੂੰ ਪੜ੍ਹਾ ਕੇ ਅਸੀਂ ਜਿਹੜੇ ਅੱਗੇ ਭੇਜਦੇ ਹਾਂ, ਉਹ ਹੀ ਸਾਡੇ ਦੇਸ਼ ਨੂੰ ਜਿਹੜੇ ਹੈ ਉਹਨੂੰ ਤੋੜਨ ਦੇ ਉੱਤੇ ਲੱਗੇ ਹੋਏ ਨੇ, ਸਾਰੇ ਦੇਸ਼ ਨੂੰ ਟੁਕੜੇ ਟੁਕੜੇ ਕਰਨ ਤੇ ਲੱਗੇ ਹੋਏ ਨੇ। ਅਸੀਂ ਕੇਂਦਰ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਹੋ ਜਿਹੇ ਜਿਹੜੇ ਲੋਕ, ਜਿਹੜੇ ਪੜ੍ਹੇ ਲਿਖੇ ਡਾਕਟਰ ਹੈ, ਉਹਨਾਂ ਤੇ ਜਲਦੀ ਤੋਂ ਜਲਦ ਕਾਨੂੰਨੀ ਕਾਰਵਾਈ ਕਰਕੇ ਉਹਨਾਂ ਨੂੰ ਫਾਂਸੀ ਦੀ ਸਜ਼ਾ ਦੇਵੇ।
ਹਾਂ ਸਰ, ਕੀ ਨਾਮ ਆ ਤੁਹਾਡਾ, ਕੀ ਕਹਿਣਾ ਚਾਹੁੰਦੇ?
ਮੇਰਾ ਨਾਮ ਸੰਦੀਪ ਅਗਰਵਾਲ। ਜੋ ਦੇਸ਼ ਵਿੱਚ, ਦਿੱਲੀ ਵਿੱਚ ਦੇਸ਼ ਨੂੰ ਡਰਾਉਣ ਲਈ ਅੱਤਵਾਦੀਆਂ ਵੱਲੋਂ ਨਾਪਾਕ ਹਰਕਤ ਕਰਕੇ ਬੰਬ ਬਲਾਸਟ ਕਰਨ ਦੀ ਕੋਸ਼ਿਸ਼ ਕੀਤੀ, ਬੰਬ ਬਲਾਸਟ ਕੀਤਾ ਗਿਆ। ਉਸ ਦੇ ਰੋਸ ਵਿੱਚ ਅੱਜ ਬਠਿੰਡੇ ਵਿੱਚ ਅਸੀਂ ਪੁਤਲਾ ਸਾੜ ਕੇ ਅੱਤਵਾਦੀਆਂ ਨੂੰ ਚੈਲੰਜ ਕੀਤਾ ਕਿ ਦੇਸ਼ ਤੁਹਾਡੀਆਂ ਨਾਪਾਕ ਹਰਕਤਾਂ ਨੂੰ ਬਰਦਾਸ਼ਤ ਨਹੀਂ ਕਰੇਗਾ। ਤੇ ਅਸੀਂ ਭਾਰਤ ਸਰਕਾਰ ਤੋਂ ਵੀ ਮੰਗ ਕਰਦੇ ਹਾਂ ਕਿ ਇਹਨਾਂ ਨੂੰ ਨੰਗਾ ਕੀਤਾ ਜਾਵੇ ਤੇ ਇਸ ਖਿਲਾਫ ਜੋ ਵੀ ਕਾਰਵਾਈ ਕੜੀ ਤੋਂ ਕੜੀ ਹੁੰਦੀ ਆ, ਪੂਰਾ ਦੇਸ਼ ਭਾਰਤ ਸਰਕਾਰ ਦੇ ਨਾਲ ਆ ਤੇ ਅਸੀਂ ਹਰ ਐਕਸ਼ਨ ਲਈ ਤਿਆਰ ਹਾਂ।